ਮੋਦੀ ਸਰਕਾਰ ਦੇ ਕਿਸਾਨ ਬਿੱਲਾਂ ਨੂੰ ਲੈ ਕੇ ਅੱਜ ਜ਼ਬਰਦਸਤ ਰੋਸ ਪ੍ਰਦਰਸ਼ਨ ਹੋ ਰਿਹਾ ਹੈ ਮਾਨਸਾ ਦੇ ਕੈਂਚੀਆਂ, ਸਿਰਸਾ ਕੈਂਚੀਆਂ ਚੌਂਕ 'ਚ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਮਸ਼ਹੂਰ ਕਲਾਕਾਰ ਸਿੱਧੂ ਮੂਸੇਵਾਲਾ ਆਰਨੇ ਤੇ ਉਹਨਾਂ ਦੇ ਨਾਲ ਅੰਮ੍ਰਿਤ ਮਾਨ ਸਮੇਤ ਸਿੱਧੂ ਮੂਸੇਵਾਲਾ, ਇਹਨਾਂ ਤਿੰਨਾਂ ਕਲਾਕਾਰਾਂ ਦੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਮਰਥਕ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਜਿਵੇਂ ਕੋਈ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਪੋਲੀਟੀਕਲ ਰੈਲੀ ਹੁੰਦੀ ਹੈ, ਇੱਕ ਸੱਦਾ ਕਲਾਕਾਰ ਵੱਲੋਂ ਦਿੱਤਾ ਗਿਆ ਸੀਗਾ ਰੋਸ ਪ੍ਰਦਰਸ਼ਨ ਦਾ, ਤੇ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜ਼ਬਰਦਸਤ ਹੁੰਗਾਰਾ ਜਿਹੜਾ ਹੈ ਉਹ ਸਿੱਧੂ ਮੂਸੇਵਾਲੇ ਨੂੰ ਮਿਲਿਆ ਹੈ। ਸਿੱਧੂ ਮੂਸੇਵਾਲੇ ਨੇ ਹੁਣ ਬੋਲ ਰਹੇ ਨੇ, ਲਗਾਤਾਰ ਆਪਣੇ ਸਮਰਥਕਾਂ ਨੂੰ ਦੱਸ ਰਹੇ ਨੇ ਕਿ ਕਿਵੇਂ ਇਸ ਵੇਲੇ ਇੱਥੇ ਡਿਸਪਲਿਨ ਬਣਾ ਕੇ ਰੋਸ ਪ੍ਰਦਰਸ਼ਨ ਕਰਨਾ ਹੈ। ਸੁਣ ਲੈਂਦੇ ਹਾਂ ਅਸੀਂ ਕੀ ਕਹਿ ਰਹੇ ਨੇ।
ਜਦੋਂ ਆਜ਼ਾਦ ਹੋਇਆ ਦੇਸ਼ ਆਪਣਾ, ਸਰਕਾਰ ਨੇ ਕੀ ਇੱਕ ਖਰੜਾ ਤਿਆਰ ਕੀਤਾ, ਉਹਦਾ ਨਾਮ ਕੀ ਰੱਖਿਆ? APMC, Agriculture Produce Market Committee. ਵੀਰੇ ਇੱਕ ਮਿੰਟ ਗੱਲ ਸੁਣੋ ਯਾਰ। ਐਗਰੀਕਲਚਰ ਪ੍ਰੋਡਿਊਸ ਮਾਰਕੀਟ ਕਮੇਟੀ ਦਾ ਮੁੱਦਾ ਕੀ ਸੀ? ਉਹਦੇ 'ਚ ਉਹਨਾਂ ਨੇ ਕੀਤਾ ਵੀ ਸਾਡੇ ਵੱਲੋਂ, ਸਰਕਾਰ ਵੱਲੋਂ ਲਾਇਸੈਂਸਡ ਬੰਦੇ ਹੀ ਫਸਲ ਖਰੀਦ ਸਕਣਗੇ, ਜਿਨ੍ਹਾਂ ਨੂੰ ਆਪਾਂ ਆੜ੍ਹਤੀਏ ਕਹਿ ਦਿੰਦੇ ਆ। ਵੀਰੇ ਯਾਰ ਆਹ ਕੰਮ ਨਾ ਕਰੋ, ਬੈਠੋ ਜੀ ਤੁਸੀਂ ਬੈਠੋ। ਜਿਨ੍ਹਾਂ ਨੂੰ ਆਪਾਂ ਕੀ ਕਹਿੰਦੇ ਆ, ਆੜ੍ਹਤੀਆਂ ਨਾਲ ਆਪਣਾ ਹੁਣ ਤੱਕ 9 ਮਾਸ ਦਾ ਰਿਸ਼ਤਾ ਤੁਰਿਆ ਆ ਰਿਹਾ, 40 ਸਾਲ, ਮੈਨੂੰ ਲੱਗਦਾ ਹੁਣ 60 ਸਾਲਾਂ ਦੇ ਤਕਰੀਬਨ ਹੋ ਗਿਆ। 1947 ਤੋਂ ਬਾਅਦ APMC ਚੱਲਣ ਲੱਗ ਗਿਆ। ਉਹਦੇ 'ਚ ਕੀ ਕੀਤਾ ਗਿਆ? MSP ਦਿੱਤੀ ਗਈ। MSP ਦਾ ਕੀ ਮੀਨਿੰਗ ਹੈ? ਮਿਨੀਮਮ ਸਪੋਰਟਿੰਗ ਪ੍ਰਾਈਸ, ਵੀ ਘੱਟੋ ਘੱਟ ਭਾਈ ਇੰਨੇ ਰੇਟ ਦਾ ਸਾਡੀ ਫਸਲ ਕੀ ਕਰੂਗੀ, ਵਿਕੂਗੀ ਵਿਕੂਗੀ, ਐਦੂੰ ਘੱਟ ਕੋਈ ਰੇਟ ਦੇ ਹੀ ਨਹੀਂ ਸਕਦਾ। MSP ਨਾਲ ਕੀ ਹੋ ਗਿਆ ਵੀ ਇੱਕ ਸਰਕਾਰ ਵੱਲੋਂ ਇੱਕ ਆਪਾਂ ਨੂੰ ਤਹਿਤ ਰੇਟ ਮਿਲ ਗਿਆ, ਜਿਹਦੇ 'ਚ ਆਪਾਂ ਓਨੇ ਰੇਟ ਤੋਂ ਜ਼ਿਆਦਾ ਜ਼ਿਆਦਾ ਫਸਲ ਖਰੀਦ ਸਕਦੇ ਨੇ ਜਿਹੜੇ ਆੜ੍ਹਤੀਏ ਹੋਣਗੇ, ਉਹ ਤੋਂ ਘੱਟ ਨਹੀਂ ਖਰੀਦਣਗੇ। ਪਰ ਬਹਿ ਜਾਓ ਯਾਰ, MSP ਵੀ ਕੀ ਕੀਤਾ ਇਹਨਾਂ ਨੇ, ਭੰਗ ਕਰਨ ਵਾਲੀ ਹੋਈ ਕਰਤੀ, ਕਿਉਂਕਿ ਸਿਰਫ 6% ਕਿਸਾਨ ਆ ਸਾਰੇ ਦੇਸ਼ ਦਾ ਜਿਹਨੂੰ MSP ਮਿਲ ਰਹੀ ਹੈ, ਯਾਨੀ ਕਿ ਜਿਹੜੀ ਮਿਨੀਮਮ ਸਪੋਰਟਿੰਗ ਪ੍ਰਾਈਸ ਮਿਲ ਰਹੀ ਹੈ, ਪੂਰੇ 6% ਕਿਸਾਨਾਂ ਨੂੰ ਮਿਲ ਰਹੀ ਹੈ। ਉਹ ਤੋਂ ਬਾਅਦ ਕੀ ਹੋਇਆ? ਹੁਣ ਇਹ ਕੀ ਕਰਨ ਲੱਗੇ ਨੇ, ਇੱਕ ਬਿੱਲ ਲੈ ਕੇ ਆ ਰਹੇ ਨੇ। ਕਿਹੜਾ ਬਿੱਲ ਆ? ਖੇਤੀ ਵਿਰੋਧੀ ਬਿੱਲ। ਉਹ ਬਿੱਲ ਦੇ ਵਿੱਚ ਕੀ ਹੈ? ਕੀ ਹੋ ਗਿਆ? ਲੰਘ ਜਾ, ਲੰਘ ਜਾ, ਘਬਰਾਹਟ ਹੁੰਦੀ ਹੈ, ਇਕੱਠ ਨਾ ਆਇਆ ਕਰ ਮੇਰਾ ਵੀਰ, ਇੱਧਰ ਆ ਜਾ, ਇਹ ਲੰਘਾ ਦੇ ਵੀਰ ਬਣ ਕੇ। ਬਾਈ ਕੂਕਾ ਨਾ ਮਾਰੋ, ਮੇਰੀ ਗੱਲ ਸੁਣ। ਚੀਕਾਂ ਕਿਹੜੀ ਖੁਸ਼ੀ ਚ ਮਾਰਦੇ ਹੋ ਬਾਈ? ਖਾੜਾ ਲੱਗਿਆ ਕਿਆ ਮੇਰਾ? ਨਾ ਕਰੋ ਮੇਰਾ ਵੀਰ, ਮੇਰੀ ਮਾਂ ਵੀ ਬੈਠੀ ਹੈ ਇੱਥੇ, ਤੁਹਾਡੀਆਂ ਮਾਵਾਂ ਵੀ ਹੋਣਗੀਆਂ। ਕੂਕਾ ਨਾ ਮਾਰੋ ਮੇਰਾ ਭਰਾ, ਠੀਕ ਹੈ ਨਾ? ਜਿਹਨੂੰ ਮੁੜਕੇ ਦੀ ਕੀਮਤ ਪਤਾ ਨਾ, ਉਹ ਚੀਕ ਨਹੀਂ ਮਾਰੂਗਾ ਮੇਰਾ ਵੀਰ। ਜਦੋਂ ਨਰਮਾ ਗੁਰਦੇ ਹੁਣ ਬਿੱਲ ਤੇ ਅਕੋਰਡਿੰਗ ਕੀ ਕਹਿੰਦੇ ਨੇ? ਕਹਿੰਦੇ ਸਰਕਾਰ ਨਹੀਂ ਖਰੀਦੂਗੀ ਕੁਝ ਵੀ, ਖਰੀਦਣਗੇ ਅਡਾਨੀ ਤੇ ਅੰਬਾਨੀ ਵਰਗੇ। ਅੱਗੇ ਫਿਰ ਉਹਨੂੰ ਬਿੱਲ ਨੂੰ ਅਟਰੈਕਟ ਕਰਨ ਵਾਸਤੇ ਕੀ ਦਿੱਤਾ? ਕਹਿੰਦੇ ਕੋਈ ਟੈਕਸ ਨਹੀਂ ਦਿੰਦੇ। ਅਸੀਂ ਕਦੋਂ ਕਿਹਾ ਵੀ ਅਸੀਂ ਟੈਕਸ ਨਹੀਂ ਦੇਣਾ? ਟੈਕਸ ਦੇਵਾਂਗੇ ਅਸੀਂ, ਸਾਨੂੰ ਮੁੱਲ ਦਿਓ ਫਸਲਾਂ ਦੇ। ਇਹ ਕੀ ਕਰਨਾ ਚਾਹੁੰਦੇ ਆ ਵੀ ਆਪਾਂ ਟੈਕਸ ਬੰਦ ਕਰ ਦਿੰਦੇ ਆ ਤੇ ਕਿਸਾਨਾਂ ਨੂੰ ਆਪਾਂ ਉੱਧਰ ਚੌਕੇ ਤੇ ਲਾ ਦਿੰਦੇ ਆ, ਉਦੋਂ ਬਾਅਦ ਉੱਧਰ ਵੀ ਢੂਹੇ 'ਚ ਲੱਤ ਮਾਰਾਂਗੇ, ਤੁਰੇ ਫਿਰਨਗੇ। ਗੱਲ ਇਹ ਹੈ ਕਿ ਨਹੀਂ ਹੈ? ਸਾਡਾ ਕਿਸੇ ਸਰਕਾਰ ਨਾਲ, ਕਿਸੇ ਫਿਰਕੇ ਨਾਲ ਵਿਰੋਧ ਨਹੀਂ, ਪਰ ਜਿੱਥੇ ਸਾਡੀ ਰੋਟੀ ਖੋਹੀ ਜਾਊ ਅਸੀਂ ਬੱਖਲ ਪਾੜ ਦਿਆਂਗੇ, ਠੀਕ ਹੈ ਨਾ ਜੀ? ਸਤਿ ਸ੍ਰੀ ਅਕਾਲ, ਜਿੰਦਾਬਾਦ। ਰੋੜਾ ਵੀ ਨਹੀਂ ਛੱਡਦੇ। ਅੱਜ ਸਾਨੂੰ ਕੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ? ਸੀਮਤ ਕਰਨ ਦੀ। ਮਾਨਸਾ ਵਾਲੇ ਨੂੰ ਮਾਨਸਾ 'ਚ ਬਿਠਾ ਦਿਓ, ਬਰਨਾਲੇ ਵਾਲੇ ਨੂੰ ਬਰਨਾਲੇ 'ਚ ਬਿਠਾ ਦਿਓ, ਤਲਵੰਡੀ ਵਾਲੇ ਨੂੰ ਤਲਵੰਡੀ 'ਚ ਬਿਠਾ ਦਿਓ, ਪੰਜਾਬ ਵਾਲੇ ਨੂੰ ਪੰਜਾਬ 'ਚ, ਹਰਿਆਣੇ ਵਾਲੇ ਨੂੰ ਹਰਿਆਣੇ 'ਚ। ਤੁਸੀਂ ਇਹ ਧੱਕਾ ਯੂਪੀ 'ਚ ਕਰ ਸਕਦੇ ਹੋ, ਪੰਜਾਬ 'ਚ ਕਰੋਗੇ ਤੁਹਾਡਾ ਭੁਲੇਖਾ ਹੈ, ਕਿਉਂਕਿ ਸਾਡੀਆਂ ਜ਼ਿੰਦਗੀਆਂ ਹਲਾਂ ਨਾਲ, ਟਰੈਕਟਰਾਂ ਨਾਲ, ਸੁਹਾਗਿਆਂ ਨਾਲ ਜੁੜੀਆਂ ਹੋਈਆਂ ਨੇ, ਤੇ ਜੇ ਸਾਡੇ ਤੋਂ ਕੋਈ ਇਹ ਖੋਹੂਗਾ ਅਸੀਂ ਕਦੇ ਹੀ ਬਰਦਾਸ਼ਤ ਨਹੀਂ ਕਰਾਂਗੇ।
ਅੱਜ ਸਾਡੇ ਇਕੱਠੇ ਹੋਣ ਦਾ ਕੀ ਮਕਸਦ ਹੈ? ਕੋਈ ਮਕਸਦ ਸਾਨੂੰ ਕਈ ਬੰਦੇ ਕਹੀ ਜਾਣਾ। ਇੱਕ ਮਿੰਟ ਬਾਈ, ਮੈਨੂੰ ਸਾਰੇ ਬਾਈ ਹੱਸੋ ਨਾ ਯਾਰ, ਕੇ ਘਰੇ ਲੈ ਜੂ ਮੈਂ, ਥੱਲੇ ਕਰ ਲਾ ਬਾਈ, ਜੇਬ ਚ ਪਾ ਲੈ, ਇਹਦਾ ਫੜਨਾ ਮੋਬਾਈਲ। ਕਿਉਂ ਯਾਰ ਬਾਈ, ਤੈਨੂੰ ਪਿਆਰ ਨਾਲ ਕਹੀ ਜਾਂਦੇ ਆ, ਆਰਾਮ ਨਾਲ। ਪੱਤਰਕਾਰ ਹੋਏਗਾ ਬਾਈ, ਕਿਸਾਨ ਤਾਂ ਹੈਗਾ, ਗੱਲ ਤਾਂ ਕਰ ਲੈਣ ਦੇ ਸਾਨੂੰ ਯਾਰ, ਸਾਡੇ ਵਾਸਤੇ ਨਾ ਕਰ ਯਾਰ ਤੂੰ। ਮੈਂ ਜਿਹੜੀ ਤੁਹਾਡੇ ਨਾਲ ਗੱਲ, ਮੇਰਾ ਵੀਰ ਤਾੜੀਆਂ ਨਾ ਮਾਰੋ, ਮੈਂ ਜਿਹੜੀ ਤੁਹਾਨੂੰ ਗੱਲ ਕਰਨ ਲੱਗਿਆ ਮੇਰਾ ਭਰਾ, ਵੀ ਅੱਜ ਆਪਾਂ ਇੱਕ ਮਕਸਦ ਲਈ ਇਕੱਠੇ ਹੋਏ ਆ, ਇਹ ਆਪਾਂ ਕੋਈ ਹੁੱਲੜਬਾਜ਼ੀ ਲਈ ਇਕੱਠੇ ਨਹੀਂ ਹੋਏ। ਇਹ ਗੱਲ ਇਕੱਲੇ ਮਾਨਸਾ ਤੱਕ ਨਹੀਂ ਰੁਕੀ, ਜੇ ਲੋੜ ਪਈ ਤਾਂ ਇਹ Shambhu Border ਵੀ ਜਾਊਗੀ, ਜੇ ਉਸ ਤੋਂ ਬਾਅਦ ਲੋੜ ਪਈ ਤਾਂ ਇਹ ਪਾਰਲੀਮੈਂਟ 'ਚ ਵੀ ਜਾਊਗੀ। ਮੈਂ ਇੱਕੋ ਗੱਲ ਕਹਿਣਾ ਸਰਕਾਰ ਨੂੰ ਕਿ ਐਵੇਂ ਭੁੱਲ ਭੁਲੇਖੇ ਨਾ ਤੂੰ ਸਬਰ ਪਰਖੀ ਫਕਰਾਂ ਦੇ, ਗੱਲ ਇੱਥੇ ਨਹੀਂ ਮੁੱਕਣੀ, ਜੇ ਇੱਥੇ ਮੁੱਕ ਗਈ ਤਾਂ ਫਿਰ ਵੋਟਾਂ 'ਚ ਵੀ ਟੱਕਰਾਂਗੇ। ਆਹ ਤਾੜੀਆਂ, ਆਹ ਲਲਕਾਰੇ, ਆਹ ਜੋ ਕੂਕਾਂ ਤੁਸੀਂ ਹੁਣ ਮਾਰ ਰਹੇ ਹੋ ਨਾ, 2022 ਤੱਕ ਯਾਦ ਰੱਖਿਓ। ਜੇ ਸਰਕਾਰ ਇਹ ਬਿੱਲ ਵਾਪਸ ਨਹੀਂ ਲੈਂਦੀ, ਜੜ੍ਹਾਂ ਪੱਟ ਦਿਆਂਗੇ, ਜੜ੍ਹਾਂ ਸਰਕਾਰ ਦੀਆਂ। ਸਤਿ ਸ੍ਰੀ ਅਕਾਲ। ਅੱਜ ਸਾਡਾ ਅਲੱਗ ਇਕੱਠ ਰੱਖਣ ਦਾ ਮਕਸਦ ਕੀ ਸੀ? ਸਾਡਾ ਕਿਸੇ ਪਾਰਟੀ ਨਾਲ ਵੈਰ ਵਿਰੋਧ ਨਹੀਂ, ਸਾਡਾ ਕਿਸੇ ਇਹ ਨੌਜਵਾਨ ਕਿਸਾਨ ਏਕਤਾ ਸਿਰਫ ਧਰਨਿਆਂ 'ਚ ਨਹੀਂ ਰਹੂਗੀ, ਜੇ ਇਹੀ ਕੰਮ ਚੱਲਦਾ ਰਿਹਾ ਤਾਂ ਇਹ ਵੋਟਾਂ 'ਚ ਵੀ ਜਾਊਗੀ। ਤੁਹਾਨੂੰ ਮੈਂ ਸਿੱਧੀ ਗੱਲ ਦੱਸਦਾ। ਮੇਰੀ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਹੈ, ਹੁਣ ਤੱਕ ਅੱਜ ਅਸੀਂ ਇੱਥੇ ਕਿਉਂ ਇਕੱਠੇ ਹੋਏ ਆ? ਜਿੱਦਣ ਪਹਿਲਾ ਧਰਨਾ ਹੋਇਆ ਸੀ 15 ਤਰੀਕ ਨੂੰ, ਭਾਨੇ ਕਿੰਨੀ ਤਰੀਕ ਸੀ ਉਹਦੇ? 15 ਤਰੀਕ ਨੂੰ, ਪਿਛਲੇ ਮਹੀਨੇ ਦੀ, ਆਹ ਮਹੀਨੇ ਦੀ 15 ਤਰੀਕ ਨੂੰ ਅਸੀਂ ਕੀ ਕੀਤਾ ਸੀ ਜਿੱਦਣ ਧਰਨਾ ਹੋਇਆ? ਬਾਈ ਧਿਆਨ ਨਾਲ ਗੱਲ ਸੁਣੋ, ਸੁਣਨ ਵਾਲੀ ਗੱਲ, ਸੁਣਨ ਵਾਲੀ ਗੱਲ। 15 ਤਰੀਕ ਨੂੰ ਕੀ ਹੋਇਆ? ਸਾਡੀ ਕੋਸ਼ਿਸ਼ ਇਹ ਸੀ ਵੀ ਅਸੀਂ ਜਿੰਨੇ ਵੀ ਯੰਗ ਬੰਦੇ ਆ, ਮੇਰੇ ਵੀਰ ਨੇ, ਭੈਣ ਨੇ, ਭਰਾ ਨੇ, ਅਸੀਂ ਸਾਰੇ, ਸਾਨੂੰ ਬਹੁਤ ਜਾਣੇ ਸੁਣਦੇ ਨੇ, ਤੁਸੀਂ ਮੈਨੂੰ ਲੱਗਦਾ ਸਾਰਿਆਂ ਨੂੰ ਤੁਸੀਂ ਸਾਨੂੰ ਸੁਣਦੇ ਹੋਵੋਗੇ ਵੀ ਅਸੀਂ ਕੀ ਗਾਉਂਦੇ ਆ। ਇਹ ਸਾਡਾ ਤਿਉ ਕਰਦੇ ਨੇ, ਜੇ ਇਹਨਾਂ ਨੂੰ ਅਸੀਂ ਕੋਈ ਕੰਮ ਦੀ ਗੱਲ ਕਹਾਂਗੇ ਤਾਂ ਇਹ ਸਾਡੇ ਨਾਲ ਜ਼ਰੂਰ ਤੁਰਨਗੇ, ਜਿਵੇਂ ਤੁਸੀਂ ਅੱਜ ਤੁਰੇ ਹੋ। ਅਸੀਂ ਕੀ ਕੋਸ਼ਿਸ਼ ਕੀਤੀ ਵੀ 15 ਨੂੰ ਅਸੀਂ ਯੂਨੀਅਨ ਦੇ ਧਰਨੇ 'ਚ ਪਹੁੰਚਦੇ ਹਾਂ, ਪਰ ਉੱਥੇ ਉਹਨਾਂ ਨੂੰ ਇਹ ਡਰ ਹੋ ਗਿਆ ਕਿਤੇ ਸਾਡੇ ਆਉਣ ਨਾਲ ਮਾਹੌਲ ਵਿਗੜ ਨਾ ਜਾਵੇ।
ਚਲੋ ਉਹ ਅਸੀਂ ਗੱਲ ਮੰਨਦੇ ਹਾਂ ਵੀ ਚੱਲ ਫੋਟੋ ਹੁੰਦੀ ਹੈ, ਹੁੱਲੜਬਾਜ਼ੀ ਹੁੰਦੀ ਹੈ, ਬੈਠੋ ਵੀਰੇ, ਪਰ ਅਸੀਂ ਕੋਈ ਕਲਾਕਾਰ ਦੇ ਤੌਰ ਤੇ ਕਿਤੇ ਨਹੀਂ ਜਾਂਦੇ। ਜਦੋਂ ਦਾ ਲੋਕਡਾਊਨ ਹੋਇਆ 855 2 ਮਹੀਨੇ ਚੱਲਿਆ। ਹੈਲੋ, ਜਦੋਂ ਲੋਕਡਾਊਨ ਹੋਇਆ ਸੀ 2 ਮਹੀਨੇ 855 ਖੇਤ ਇਕੱਲੇ ਨੇ ਚਲਾਇਆ। ਕੱਲੇ ਕਿਸਾਨ, ਕੱਲੇ ਕਲਾਕਾਰ ਨਹੀਂ, ਕਿਸਾਨ ਪਹਿਲਾਂ ਉਹਦੇ ਨਾਲੋਂ। ਪਰ ਸਾਨੂੰ ਉਸ ਮਹੱਤਤਾ ਸਾਨੂੰ ਉਸ ਤਰੀਕੇ ਨਾਲ ਦਿੱਤੀ ਹੀ ਨਹੀਂ ਜਾਂਦੀ, ਕਿਉਂਕਿ ਅਗਲਾ ਕੀ ਕਹਿੰਦਾ, ਮੰਡੀਹਰ ਹੈ। ਪਰ ਤੁਸੀਂ ਸਾਰੇ ਅੱਜ ਇੱਥੇ ਇਕੱਠੇ ਹੋਏ ਆਈ ਤੇ ਆਉਂਦੀ ਹੈ, ਇਹ ਵੱਡੇ ਵੱਡਿਆਂ ਦਾ ਗੱਡਾ ਤਈਆਂ ਤੇ ਕਰ ਦਿੰਦੀ ਹੈ। ਇਹ ਹਜੇ ਇਹ ਇਨਕਲਾਬ ਸਿਰਫ ਇੱਕ ਧਰਨੇ ਤੇ ਦਿਖਿਆ। ਅੱਜ 25 ਤਰੀਕ ਤੋਂ ਬਾਅਦ ਇਹ ਇਨਕਲਾਬ ਹਰੇਕ ਰੈਲੀ ਤੇ ਦਿਖੂਗਾ। ਇਹੀ ਕਾਲੇ ਝੰਡੇ ਹਰੇਕ ਰੈਲੀਆਂ ਤੇ ਜਾਣਗੇ। ਜਾਣਗੇ ਕਿ ਨਹੀਂ ਜਾਣਗੇ?
ਹੈਲੋ।
ਕਿਸੇ ਬੰਦੇ ਨੂੰ ਕਿਸੇ ਯੂਨੀਅਨ ਨਾਲ, ਕਿਸੇ ਜਥੇਬੰਦੀ ਨਾਲ ਸਾਡਾ ਕੋਈ ਈਰਖਾ ਨਹੀਂ। ਜਿੱਥੇ ਕਿਸਾਨ ਦੀ, ਨੌਜਵਾਨ ਦੀ, ਦੇਸ਼ ਦੀ ਤੇ ਹਿੱਤਾਂ ਦੀ ਗੱਲ ਹੋਊਗੀ, ਸਾਡੇ ਇਹ ਬੰਦੇ ਹਰੇਕ ਥਾਂ ਪਹੁੰਚਣਗੇ। ਪਹੁੰਚਣਗੇ ਕਿ ਨਹੀਂ ਪਹੁੰਚਣਗੇ?
ਜਿੰਦਾਬਾਦ, ਜਿੰਦਾਬਾਦ। ਨੌਜਵਾਨ ਕਿਸਾਨ ਏਕਤਾ ਜਿੰਦਾਬਾਦ, ਨੌਜਵਾਨ ਕਿਸਾਨ ਏਕਤਾ ਜਿੰਦਾਬਾਦ। ਖੇਤੀਬਾੜੀ ਆਰਡੀਨੈਂਸ ਖਾਤਮਾ।
ਮੇਰਾ ਵੀਰ ਤੁਹਾਡਾ ਭਰਾ ਬਣ ਕੇ ਆਇਆ। ਨੌਜਵਾਨ ਕਿਸਾਨ ਏਕਤਾ
ਜਿੰਦਾਬਾਦ,
ਨੌਜਵਾਨ ਕਿਸਾਨ ਏਕਤਾ
ਜਿੰਦਾਬਾਦ।
ਇੱਕੀ ਦੁੱਕੀ ਚੱਕ ਦਿਆਂਗੇ,
ਤੇ ਗੋਡਾ ਰੱਖ ਦਿਆਂਗੇ,
ਇੱਕੀ ਦੁੱਕੀ ਚੱਕ ਦਿਆਂਗੇ। ਅੱਜ ਧਰਨੇ ਤੇ ਬੈਠਾ ਜਿਹੜਾ ਗੀਤਾਂ ਵਾਲਾ ਨਹੀਂ, ਧਰਨਿਆਂ ਤੇ ਮਿਲਾਂਗੇ ਮੇਰੇ ਵੀਰੋ 25 ਤਰੀਕ ਤੋਂ ਬਾਅਦ। ਅੱਜ ਦੇ ਦਿਨ ਤੋਂ ਬਾਅਦ ਜਿੱਥੇ ਜਿੱਥੇ ਜਿਹੜਾ ਜਿਹੜਾ ਧਰਨਾ ਹੋਊਗਾ ਜੀ ਸਾਰੇ ਪਹੁੰਚਾਂਗੇ। ਅੱਜ ਐਲਾਨ ਕਰਦੇ ਆ ਸਾਰੇ ਯਾਰ।
ਬਹੁਤ ਬਹੁਤ ਧੰਨਵਾਦ ਬਾਈ ਦਾ, ਐਡਾ ਵੱਡਾ ਐਲਾਨ ਕੀਤਾ ਸਿੱਧੂ ਦਾ।
ਇਹਨਾਂ ਲਿਖ ਕੇ ਲਿਆਏ ਸੀ, ਸੁਣਾ ਰਿਹਾ ਜੀ। ਫਿਰ ਬਹਿ ਜਾਓ ਇੱਕ ਮਿੰਟ ਲਈ। ਬਹਿ ਜਾਓ ਵੀਰੇ, ਬਹਿ ਜਾਓ। ਜੇ ਸੁਣਨੀ ਆ 2 ਮਿੰਟ ਸੁਣਨ ਦੀਆਂ ਗੱਲਾਂ ਨੇ, ਦੋ ਹੀ ਕਹਿ ਨੇ, ਸੁਣਾ ਦੇਣ ਦਿਓ ਮੈਨੂੰ।
ਆਉਣ ਦੀ ਜੀ 2 ਮਿੰਟ ਹੋਰ ਸ਼ਾਂਤੀ ਕਰੋ, ਮੈਂ ਸ਼ੁਰੂ ਕਰਨ ਲੱਗਿਆ ਬਾਈ। ਇਹ ਤਾਂ ਧਿਆਨ ਨਾਲ ਸੁਣੀ। ਹੋ ਸੁਣ ਦਿੱਲੀਏ ਇੱਕ ਵਾਰਨਿੰਗ ਤੈਨੂੰ, ਜੇ ਹੱਥ ਪਾਏਗੀ ਸਾਡੇ ਪਰਨਿਆਂ ਤੇ। ਬਹਿ ਜਾ ਯਾਰ ਭਰਾ। ਹਾਂ, ਐਸਐਚਓ ਸਾਹਿਬ, ਇਹਦਾ ਕੈਮਰਾ ਆਫ ਕਰਾਇਓ ਜੀ ਥੱਲੇ। ਬੈਠ ਬਈ। ਫੇਰ ਤੁਸੀਂ ਕਹਿੰਦੇ ਹੋ ਬਾਈ ਮੀਡੀਆ ਦੇ ਮਗਰ ਪੈਂਦੇ, ਤੁਸੀਂ ਹਟਦੇ ਨਹੀਂ ਗਏ ਤੇ। ਆਓ ਸੁਣ ਦਿੱਲੀਏ ਇੱਕ ਵਾਰਨਿੰਗ ਤੈਨੂੰ, ਜੇ ਹੱਥ ਪਾਵੇਂਗੀ ਸਾਡੇ ਪਰਨਿਆਂ ਤੇ। ਆਓ ਮਣਾ ਮੂੰਹੀ ਗਮਾਨ ਮੈਂ ਸੁਣਿਆ ਰਾਜਧਾਨੀ ਏ ਥੋਡੀ ਨੂੰ। ਹੋ ਆਈ ਤੇ ਜੱਟ ਆਇਆ ਮਾੜਾ ਨੀ, ਦੱਸ ਦੇ ਜਾ ਕੇ ਮੋਦੀ ਨੂੰ। ਮਣਾ ਮੂੰਹੀ ਘੁਮਾਣ ਮੈਂ ਸੁਣਿਆ ਰਾਜਧਾਨੀ ਏ ਥੋਡੀ ਨੂੰ। ਆਈ ਤੇ ਜੱਟ ਆਇਆ ਮਾੜਾ, ਦੱਸ ਦੇ ਜਾ ਕੇ ਮੋਦੀ ਨੂੰ। ਨਹੀਂ ਤਾਂ ਦੂਜਿਆਂ ਵਾਂਗੂ ਅੰਤ ਨੂੰ ਪਛਤਾਏਗਾ ਕਰਨਿਆਂ ਤੇ। ਨੀ ਸੁਣ ਦਿੱਲੀਏ ਇੱਕ ਵਾਰਨਿੰਗ ਤੈਨੂੰ, ਜੇ ਹੱਥ ਪਾਵੇਂਗੀ ਸਾਡੇ, ਤਖਤਾ ਦੇਣਾ ਤੇਰਾ ਪਲਟੇ ਐਤਕੀ ਨੀ, ਗੱਲ ਮੁੱਕਣੀ ਨੀ ਧਰਨਿਆਂ ਤੇ। ਤੂੰ ਜਿਹਨੇ ਬਚਾਈ ਉਹਨੂੰ ਮਾਰੇ ਨੀ, ਤਰਸ ਕਰੇ ਨਾ ਭੋਰਾ ਨੀ। ਤੂੰ ਕਿੱਲੇ ਏਕੜ ਛਡਾਉਂਦੀ ਫਿਰਦੀ ਏ, ਛੱਡਣ ਪਤੰਦਰ ਓਰਾ ਨੀ। ਕਹਿੰਦਾ ਗਾਈਆਂ ਤਾਂ ਡਰ ਜਾਂਦੀਆਂ ਡਰਨੇ ਨਾਲ, ਸ਼ੇਰ ਨਹੀਂ ਡਰਦੇ। ਆਓ ਗਾਈਆਂ ਗੁਈਆਂ ਡਰ ਜਾਂਦੀਆਂ ਨੇ, ਸ਼ੇਰ ਨਾ ਡਰਦਾ ਡਰਨਿਆਂ ਤੇ। ਸੁਣ ਦਿੱਲੀਏ ਇੱਕ ਵਾਰਨਿੰਗ ਤੈਨੂੰ, ਜੇ ਹੱਥ ਪਾਵੇਂਗੀ ਸਾਡੇ, ਤੇਰਾ ਤਖਤਾ ਦੇਣਾ ਪਲਟੇ ਐਤਕੀ ਨੀ, ਗੱਲ ਮੁੱਕਣੀ ਨੀ। ਜੇ ਐਵੇਂ ਕੰਮ ਚੱਲੀ ਗਿਆ, ਮੋਦੀ ਸਾਹਿਬ ਨੇ ਬਿੱਲ ਪਾਸ ਕਰਕੇ ਕੱਲੀ ਸਾਨੂੰ ਬਾਏ ਬਾਏ ਨਹੀਂ ਕੀਤੀ, ਪੰਜਾਬ ਦੇ ਦੇਸ਼ ਦੇ ਲੋਕਤੰਤਰ ਨੂੰ ਬਾਏ ਬਾਏ ਕੀਤੀ ਹੈ। ਇੱਕ ਚੈਨਲ ਚੱਲਦਾ ਨੈਸ਼ਨਲ ਚੈਨਲ ਰਾਜ ਸਭਾ ਟੀਵੀ, ਆਪਣੇ ਤਾਂ ਮੈਨੂੰ ਲੱਗਦਾ ਕੋਈ ਨਹੀਂ ਦੇਖਦਾ ਹੋਣਾ। ਉਹਦੇ ਉੱਤੇ ਸੈਸ਼ਨ ਚੱਲਦਾ, ਕੋਈ ਵੀ ਬਿੱਲ ਪਾਸ ਹੁੰਦਾ, ਮਤਾ ਪਾਸ ਹੁੰਦਾ, ਉਹ ਬੰਦ ਕੀਤਾ ਜਾਂਦਾ, ਯਾਨੀ ਕਿ ਉੱਤੇ ਸ਼ੋਅ ਸਾਰੇ ਕਿਤੇ ਲਾਈਵ ਕੀਤਾ ਜਾਂਦਾ। ਪਰ ਜਿੱਦਣ 20 ਸਤੰਬਰ ਨੂੰ ਇਹ ਮਤਾ ਬਣਾ ਰਹੇ ਸੀ, ਦੋ ਸਿਸਟਮ ਹੁੰਦੇ ਨੇ, ਇੱਕ ਤਾਂ ਹੁੰਦਾ ਵੌਇਸ ਨੋਟ ਸਿਸਟਮ, ਦੂਜਾ ਸਿਸਟਮ ਹੁੰਦਾ ਡਿਵੀਜ਼ਨ ਸਿਸਟਮ।
ਵੋਟਾਂ ਪਵਾਈਆਂ ਜਾਂਦੀਆਂ ਨੇ। ਜੇ ਪਹਿਲਾਂ ਵੌਇਸ ਨੋਟ ਸਿਸਟਮ ਦੇ ਵਿੱਚ ਨਹੀਂ ਪਵਾਈ ਜਾਂਦੀਆਂ ਤਾਂ ਦੂਜਾ ਡਿਵੀਜ਼ਨ ਚ ਪਾਈਆਂ ਜਾਂਦੀਆਂ ਨੇ। ਮੰਨ ਲਓ ਆਪਾਂ ਇੱਥੇ 100 ਬੰਦਾ ਬੈਠਾ, 100 ਬੰਦੇ ਤੋਂ ਆਪਾਂ ਕੋਈ ਮਤਾ ਪਾਸ ਕਰਨਾ ਹੈ, ਜਦੋਂ 100 ਬੰਦਾ ਹੱਥ ਖੜੇ ਕਰਕੇ ਕਹਿ ਦੂਗਾ ਜੀ ਹਾਂ ਅਸੀਂ ਹੱਕ 'ਚ ਆ, ਜੇ ਕੋਈ ਵਿਰੋਧ 'ਚ ਕਹਿੰਦਾ ਤਾਂ ਫਿਰ ਡਿਵੀਜ਼ਨ ਸਿਸਟਮ ਲੱਗਦਾ। ਕਰਕੇ ਰਾਜ ਸਭਾ ਦਾ ਟੀਵੀ ਬੰਦ ਹੀ ਕਰਤਾ। ਕੀ ਏਦੂੰ ਵੱਡੀ ਸੱਟ ਲੋਕਤੰਤਰ ਨੂੰ ਕੋਈ ਵੱਜ ਸਕਦੀ ਹੈ? ਰਾਜ ਕਰਨਾ ਜੰਮ ਜੰਮ ਕਰੋ, ਅਸੀਂ ਖੁਦ ਕਹਿੰਦੇ ਹਾਂ ਤੁਸੀਂ ਰਾਜ ਕਰੋ, ਪਰ ਰਾਜ ਸਾਡੇ ਮਹਾਰਾਜਾ ਰਣਜੀਤ ਸਿੰਘ ਵਰਗਾ ਹੋਣਾ ਚਾਹੀਦਾ। ਮਹਾਰਾਜਾ ਰਣਜੀਤ ਸਿੰਘ ਉਹ ਮਹਾਨ ਸ਼ਖਸੀਅਤ ਜਿਹਦੇ 40 ਸਾਲ ਰਾਜ ਦੇ ਵਿੱਚ ਕਦੇ ਕੋਈ ਭੁੱਖਾ ਨਹੀਂ ਸੁੱਤਾ, ਬੰਦਾ ਛੱਡੋ ਕੁੱਤਾ ਨਹੀਂ ਸੁੱਤਾ। ਇਹੋ ਜਿਹਾ ਰਾਜ ਕਰੋ, ਅਸੀਂ ਵੀ ਤੁਹਾਡੇ ਰਾਜ ਦੇ ਖੁਸ਼ ਹਾਂ। ਪਰ ਦੇਸ਼ ਦਾ 60 ਕਰੋੜ ਕਿਸਾਨ, 60 ਕਰੋੜ ਕਿਸਾਨ 0.6% GDP ਤੇ ਪਲ ਰਿਹਾ ਦੇਸ਼ ਦੀ। ਤੇ ਪਿਛਲੇ ਮਹੀਨੇ Governor of RBI, Reserve Bank of India, ਉਹ ਕਹਿ ਰਿਹਾ, ਉਹਨੇ ਸਟੇਟਮੈਂਟ ਦਿੱਤੀ। ਉਹ ਬਾਈ ਬਹਿ ਜਾਓ, ਕੰਮ ਦੀ ਗੱਲ ਹੀ ਦੱਸੂ ਤੁਹਾਨੂੰ। ਗਵਰਨਰ ਆਫ RBI ਨੇ ਕੀ ਸਟੇਟਮੈਂਟ ਦਿੱਤੀ? ਕਹਿੰਦੇ ਅਸੀਂ ਕਿਸਾਨ ਨੂੰ ਦਿਹਾੜੀਆ ਬਣਾ ਕੇ ਸ਼ਹਿਰ 'ਚ ਲਿਆਉਣਾ ਹੈ। ਧਿਆਨ ਨਾਲ ਗੱਲ ਸੁਣੋ, ਕੀ ਕਿਹਾ? ਕਿਸਾਨ ਨੂੰ ਕੀ ਬਣਾ ਕੇ ਲਿਆਉਣਾ ਹੈ? ਆਹ ਨੀਤੀਆਂ ਨੇ ਇਹਨਾਂ ਦੀਆਂ। ਮੈਂ ਕਿਹਾ ਇਸ ਤਾਂ ਦਿਹਾੜੀਆਂ ਨਹੀਂ, ਆਪਦਾ ਭਰਾ ਮੰਨਦੇ ਆ। ਅਸੀਂ ਦਿਹਾੜੀ ਕਰਦੇ ਆ ਪਰ ਆਪਦੇ ਖੇਤਾਂ 'ਚ ਕਰਦੇ ਆ, ਤੁਹਾਡੀਆਂ ਦੁਕਾਨਾਂ ਤੇ ਨਹੀਂ ਕਰਦੇ। ਇਹਨਾਂ ਦਾ ਮੁੱਦਾ ਇਹ ਹੈ ਕਿਸਾਨਾਂ ਨੂੰ ਐਕਸਪਲੋਇਟ ਕਰਨ ਦਾ। ਇਹੀ ਆਹੀ ਬਿੱਲ, ਬਾਈ ਬਹਿ ਜਾਓ ਯਾਰ, ਉਹ ਬਹਿ ਜਾਓ, ਬਹਿ ਜਾਓ, ਉਹ ਬਹਿ ਜਾਓ, ਉਸਤਾਦ ਬਹਿ ਜਾਓ। ਇਹੀ ਬਿੱਲ, ਜੇ ਇਹ ਬਿੱਲ ਪਾਸ ਹੋ ਜਾਂਦਾ ਪਤਾ ਕੀ ਹੋਣਾ? ਉਹ ਬਾਈ ਫਿਰ ਉਹੀ ਗੱਲ ਕਰਨ ਲੱਗੇ। ਹੱਥ ਬੰਨ ਕੇ ਬੇਨਤੀ ਹੈ, ਜੇ ਭਾਈ ਮੰਨੋ ਤਾਂ ਬਹਿ ਜਾਓ, ਜੇ ਨਹੀਂ ਮੰਨਦੇ ਤਾਂ ਫਿਰ ਬਾਈ ਘਰਾਂ ਨੂੰ ਚੱਲਦੇ ਆਪਾਂ। ਆਹ ਬੈਠਦੇ ਬਿਠਾਉਂਦੇ ਰਹਿ ਜਾਓਗੇ, ਇਹਨਾਂ ਨੂੰ 3 ਵੱਜ ਜਾਣਗੇ, ਹੋਰ ਵੀ ਬੰਦਿਆਂ ਨੇ ਬੋਲਣਾ।
ਜੇ ਇਹ ਬਿੱਲ ਪਾਸ ਹੋ ਜਾਂਦਾ, ਜੇ ਬਿੱਲ ਪਾਸ ਹੁੰਦਾ, ਪਤਾ ਕੀ ਹੋਊ? ਇਹ ਬਿੱਲ ਗੁਜਰਾਤ ਚ ਪਾਸ ਹੋਇਆ ਸੀ, ਯੂਪੀ ਚ ਪਾਸ ਹੋਇਆ ਸੀ। ਉੱਥੋਂ ਦੀ ਪੈਪਸੀ ਕੰਪਨੀ ਨੇ ਪਿਛਲੇ ਤੋਂ ਪਿਛਲੇ ਸਾਲ ਕਿਸਾਨਾਂ ਦੇ ਉੱਤੇ ਕੇਸ ਕਰਤਾ। ਕੇਸ ਪਤਾ ਕਿਉਂ ਕੀਤਾ? ਕਹਿੰਦੇ ਇਹ ਸਾਡੀ ਪਸੰਦ ਦੀ ਫਸਲ ਨਹੀਂ ਉਗਾਉਂਦੇ, ਕਹਿੰਦੇ ਇਹਨਾਂ ਦੇ ਆਲੂ ਨਹੀਂ ਵਧੀਆ ਹੁੰਦੇ। ਹੁਣ ਜਿਹੋ ਜਿਹੇ ਆਲੂ ਹੁੰਦੇ, ਆਲੂ ਤਾਂ ਉਹੋ ਜਿਹੇ ਹੋਣਗੇ, ਠੀਕ ਹੈ? ਆਲੂਆਂ ਤੇ ਸੋਨਾ ਦਾ ਚੜਾਉਣੋਂ ਰਹੇ ਕਿਸਾਨ, ਪਰ ਇਹਨਾਂ ਕੰਪਨੀਆਂ ਨੇ ਐਕਸਪਲੋਇਟ ਕਰਕੇ ਅਦਾਲਤ 'ਚ ਲੈ ਗਏ ਕਿਸਾਨਾਂ ਨੂੰ। ਸਾਡੇ ਕੁਝ ਕਿਸਾਨ ਵੀਰ ਇਹੋ ਜਿਹੇ ਨੇ ਜਿਨ੍ਹਾਂ ਨੂੰ ਆਪਣੇ ਹਜੇ ਤੱਕ ਸਾਈਨ ਕਰਨੇ ਵੀ ਨਹੀਂ ਆਉਂਦੇ। ਉਹਨਾਂ ਬੰਦਿਆਂ ਨੂੰ ਇਹ ਐਡੇ ਐਡੇ ਗੁੱਟ ਕੰਟਰੈਕਟ ਸਾਈਨ ਕਰਵਾਉਣਗੇ ਤੇ ਮਗਰੋਂ ਫਿਰ ਤੋਰੀ ਫਿਰਨਗੇ ਕਚਹਿਰੀਆਂ 'ਚ, ਤੁਰੇ ਫਿਰੋ। ਸੋ ਮੇਰੇ ਵੀਰੋ, ਅੱਜ ਇਹ ਔਖੀ ਘੜੀ ਹੈ। ਜਿੰਨਾ ਨੌਜਵਾਨ ਅੱਜ ਜੁੜੇ ਹੈ, ਸਾਰਿਆਂ ਨੂੰ ਇੱਕੋ ਇੱਕ ਬੇਨਤੀ ਹੈ, ਮੇਰੇ ਭਰਾ, ਇਕਜੁੱਟ ਇਕੱਠੇ ਰਹੋ। ਆਓ ਇਸ ਖੇਤੀ ਵਿਰੋਧੀ ਬਿੱਲ ਦਾ ਵਿਰੋਧ ਕਰੀਏ, ਇਕੱਠੇ ਹੋਈਏ, ਕਿਸਾਨਾਂ ਦਾ ਸਹਾਰਾ ਬਣੀਏ। ਤੇ ਆਜੋ ਆਪਾਂ ਦੱਸੀਏ ਕਿ ਜਵਾਨ ਵੀ ਕਿਸਾਨ ਦੇ ਨਾਲ। ਨੌਜਵਾਨ ਕਿਸਾਨ ਏਕਤਾ ਨੌਜਵਾਨ ਕਿਸਾਨ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ,
ਜਿਉਂਦੇ ਵਸਦੇ ਰਹੋ ਮੇਰਾ ਭਰਾ। ਆਰਨੇ ਤੁਹਾਡੇ ਨਾਲ ਕੁਝ ਗੱਲਾਂ ਕਰੋ।